ਪੁਸ਼ਕਰ ਰਾਜਸਥਾਨ ਦੇ ਵਿੱਚ ਇਸ ਟਾਈਮ ਸਵੇਰ ਦਾ ਸੀਨ, ਸਵੇਰ ਦਾ ਨਜ਼ਾਰਾ, ਪਹਾੜੀ ਇਲਾਕਾ। ਤੇ ਪੁਸ਼ਕਰ ਮੇਲਾ।
ਊਠਾਂ ਵਾਲਿਆ ਮੋੜ ਮਹਾਰ ਵੇ। ਓਏ ਬਾਤ ਬੜੀ ਹੈ।
ਕਿਆ ਬਾਤ ਹੈ, ਉੱਠ ਚੜ੍ਹਦੇ ਮਹਾਰ ਫੜੇਂਦਾ ਤੇਰਾ ਕੀ ਲੱਗਦਾ? ਦੁੱਧ ਪਿਲਾਈਏ ਸਾਨੂੰ ਦੁੱਧ, ਇਹ ਪਾਣੀ ਠੰਡਾ ਮਿੱਠਾ, ਠੰਡਾ ਮਿੱਠਾ ਪਾਣੀ ਹੈ।
ਨਾ ਨਾ, ਨੇੜੇ ਨਾ ਜਾ, ਨੇੜੇ ਨਾ ਜਾ।
ਆ ਦੇਖੋ ਨਾ, ਇੱਥੇ ਆ। ਕਿਵੇਂ ਕੱਢਦਾ ਉਹ ਨਹੀਂ।
ਖੜਾ ਰਹਿ ਐ ਕਿ ਮੂੰਹ ਚ ਥੋੜਾ ਪਾਉਂਦਾ ਤੈਨੂੰ।
ਇੱਧਰ ਕਰ ਲੈਣਾ ਹੁਣ, ਨਾਲੇ ਸਾਫ ਆਊ। ਹੂੰ, ਮੈਂ ਸੀਨ ਲੈ ਦੂਰੋਂ ਥੋੜਾ ਆਇਓ। ਆ ਦੇ ਜੂਆਂ ਕੱਢੀ ਜਾਂਦਾ ਹੈ ਜਿਹੜਾ ਆ ਜੂਆਂ ਕੱਢੀ ਜਾਂਦਾ ਇਹ ਜੂਆਂ। ਇੱਕ ਹੋਰ ਆ ਗਿਆ।
ਗਾਂਹ ਨੂੰ ਤੁਰਿਆ।
ਹਾਂ, ਬੋਤਲ ਮਾਰਾਂਗੇ ਆ ਕੇ ਕਾਲੇ ਜਿਹੇ ਮੂੰਹ ਵਾਲੇ ਆ ਲਾ ਜਾ। ਆ ਲੈ ਵੀ, ਪੁਸ਼ਕਰ ਦਾ ਮੇਲਾ ਸਮਾਪਤ ਹੋ ਗਿਆ ਅੱਜ। ਆਹ ਪਿਆ ਪੱਟ ਖੋਹ ਕਰੀ ਤੇ ਆਹ ਮੁੰਡੇ ਆਏ ਆ ਲੇਟ ਏ ਹੁਣ, ਪਰ ਆਪਾਂ ਨੂੰ ਪੂਰੀ ਹੈਲਪ ਕਰ ਰਹੇ ਆ, ਕਿਉਂਕਿ ਹਾੜੀ ਸੋਣੀ ਕਹਿੰਦੇ ਜ਼ਿਆਦਾ ਹੁੰਦਾ ਜਾਂ ਆਉਣ ਵੇਲੇ ਥੋੜਾ ਜ਼ਿਆਦਾ ਜ਼ੋਰ ਹੁੰਦਾ ਜਾਂ ਜਾਣ ਵੇਲੇ। ਤੇ ਆ ਸਾਰਾ ਸਮਾਨਾ ਇਕੱਠਾ ਕਰੀ ਜਾਂਦੇ ਆ। ਡੀਐਸਐਸ ਰੂਸ਼ਾ ਸਟੱਡ ਫਾਰਮ ਦੇ ਆਪਣੇ ਘੋੜੇ ਆਏ ਤੇ ਇੱਧਰ ਆਪਣਾ ਧਰਮ ਸਿੰਘ, ਗੁਰਪ੍ਰੀਤ ਤੇ ਆ ਸਾਰੇ ਤਿਆਰੀਆਂ ਕਰੀ ਜਾਂਦੇ। ਉਧਰ ਭਾਵਰ ਉਹ ਜੀਬਾਂ ਕੱਢੀਆਂ ਨੇ, ਜਿਵੇਂ ਕਾਲ ਬੁੱਤ ਲਾਇਆ ਹੁੰਦਾ ਨਾ ਤਾਂ। ਹਾਂਜੀ।